ਕੀ ਕਰੋ ਗੱਲ ਸੁਣ ਲਾ ਲਓ ਰੇਂਦਰ ਸਰ ਜੰਨਾ ਆਪਾਂ ਗੱਲ ਕਰਦੇ ਅਸੀਂ ਤਾਂ 11 ਵਜੇ ਖੜੇ ਬੀਟ ਕੋ ਦੇਖਿਆ ਨਹੀਂ ਤੁਹਾਡੀ ਕਿਹਦੇ ਸਕੇ ਨਹੀਂ ਅਸੀਂ ਖੋਦ ਬੈਠੇ ਆਏ ਵੇਖਿਆ ਇਹਨਾਂ ਕਿਵਰ ਮੁਕਰੀਏ ਨੇ ਗੱਲ ਹੁੰਦਾ ਮੇਰੀ ਬੇਨਤੀ ਕੋਈ ਇੱਥੇ ਤੁਹਾਡੇ ਵਾਰਨਿੰਗ ਚੱਪੇ ਇੱਕ ਮਿੰਟ ਇੱਕ ਮਿੰਟ ਆਪਣਾ ਥੋੜੀ ਜਿਹੀ ਮਰਖ ਰੱਖੋ ਰੇਂਦਰ ਜੀ ਇੱਥੇ ਰਿਟਰਨਿੰਗ ਅਫਸਰ ਜਿਹੜਾ ਉਹਨਾਂ ਦਾ ਹੈ ਕਾਗਜ਼ ਭਰਨ ਦਾ ਸਥਾਨ ਥੋੜਾ ਵੀਡੀਓ ਦਫ਼ਤਰ ਹੈਗਾ ਮੈਂ ਜੀ ਹੈਗਾ ਹਾਂਜੀ ਕੌਣ ਹੈ ਜੀ ਉਹਨਾਂ ਦਾ ਕਿੱਥੇ ਆ ਦੱਸੋ ਜੇ ਕਾਗਜ਼ ਇੱਥੇ ਆਰ ਹਾਂ ਜੀ ਬੁਰਾਸ ਸੇ ਪੰਸਾਬ ਹੋਰੀ ਖੜੇ ਆ ਭੋਲੂ ਵਾਲੇ ਦੇ ਇਹ ਆਪਦੇ ਕਾਗਜ਼ ਭਰਨ ਆਏ ਐ ਕਿਹਦੇ ਕੋਲੇ ਭਰਨ ਜੀ ਦੱਸੋ ਕਿਹਦੇ ਕੋਲੇ ਕਾਗਜ਼ ਭਰਨ ਆਉਂਦੇ ਥੇਰ ਇਜ਼ ਨੋ ਆਰਓ ਹੇਅਰ ਐਂਡ ਥਿਸ ਇ ਸੁਪੋਜ਼ ਟੂ ਬੀ ਦ ਰਿਟਰਨਿੰਗ ਆਫਿਸਰਸ ਆਫਿਸ ਕੌਣ ਹੈ ਜੀ ਇੱਥੇ ਦੱਸੋ ਕਾਗਜ਼ ਕਿਹਦੇ ਕੋਲੋਂ ਭਰਨ ਦੱਸੋ ਤੁਸੀਂ মিডিਆ ਹੋ ਸ਼ਿਕਾਇਤ ਕਰੋ ਮਹੋਨਾਂ ਤੁਸੀਂ ਰੈਕਸ਼ਨ ਕਮਿਸ਼ਨ ਨੂੰ ਯਾਰ ਅਸੀਂ ਗੱਲ ਚ ਗੂਠਾ ਦੇ ਦਿਆਂਗੇ ਸ਼ਿਕਾਇਤਾਂ ਬਹੁਤ ਹੋਣੀਆਂ डीसी ਦਾ ਦਫਤਰ ਕਿਰਾਂ ਦੇ ਜਵਾਬ ਲਵਾਂਗੇ ਸਰਕਾਰ ਤੋਂ ਕੋਈ ਤਰੀਕਾ ਥੋੜੀ ਆ ਤੁਸੀਂ ਡੈਮੋਕਰੇਸੀ ਨੂੰ ਤੁਸੀਂ ਜਮਹੂਰੀਅਤ ਨੂੰ ਇਸ ਤਰ੍ਹਾਂ ਨਾਲ ਅਰਖ ਉਚਲ ਕੇ ਰੱਖ ਦਿਓ ਦੋ ਵਿੱਚ ਛੁੱਟੀਆਂ ਆ ਰਹੀਆਂ ਜੀ ਦੋ ਛੁੱਟੀਆਂ ਜੀ ਮੈਨੂੰ ਅੱਜ ਦੱਸੋ ਅੱਜ ਨਾਮਿਨੇਸ਼ਨ ਦੀ ਤਰੀਕ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਇਹ ਜਿਹੜੀ ਥੋੜੀ ਹੈ ਕਾਪੀ ਕਰਨੀ ਹੈ ਅੱਜ ਇਲੈਕਸ਼ਨ ਦੀ ਤਰੀਕ ਹੈ ਨਾਮਿਨੇਸ਼ਨਸ ਦੀ ਤਰੀਕ ਹੈ ਲਿਸਟਾਂ ਨਹੀਂ ਮਿਲੀਆਂ ਅਜੇ ਤੱਕ ਵੋਟਰ ਲਿਸਟਾਂ ਕੌਣ ਨਾਮਿਨੇਸ਼ਨ ਆ ਕੇ ਭਰੇ ਜੀ ਆਪ ਦਾ ਵੋਟ ਨੰਬਰ ਕੀ ਭਰੂਗਾ ਗੋਰਡਾ ਦੀ ਰੈਜ਼ਰਵੇਸ਼ਨ ਦੀ ਲਿਸਟ ਐ ਨਹੀਂ ਜਿਹੜੇ ਵਾਟ ਚਾਕੇ ਕਾਗਜ਼ ਪਰ ਆਰਓ ਦਫਤਰ ਚ ਨਹੀਂ ਬੈਠਾ ਕਿੰਦੇ ਕੋਲੇ ਆਕੇ ਕਾਗਜ਼ ਭਰਨ ਇਹ ਕਿੱਦੋਂ ਦਾ ਡਰਾਮਾ ਫੜਿਆ ਜੀ ਇਹਨਾਂ ਨੇ ਮੈਂ ਬਿਲਕੁਲ ਬੱਟੇ ਮਨਾਉਂਦਾ ਜਿਹੜੇ ਨੇ ਤੇ ਬੋਚਾਉਣੇ ਨੇ ਤਾਂ ਆਪ ਲੋਕ ਜਿਹੜੇ ਇੱਥੇ ਵੇਟ ਕਰ ਰਹੇ ਨੇ ਪਰ ਕੋਈ ਅਧਿਕਾਰੀ ਜਿਹੜਾ ਹੈਗਾ ਜਵਾਬ ਦੇ ਦੇ ਇੱਥੇ ਬੈਠੇ ਆ ਵੀਡੀਓ ਨੂੰ ਬਣਾਓ ਨਹੀਂ ਹੈ ਆ ਇਸ ਕੋ ਜਿਹੜਾ ਹੈਗਾ ਇੰਤਜ਼ਾਰ ਕਰਵਾ ਰਿਹਾ ਤੇ ਅੱਜੋ ਬੈਠੋ ਕੀ ਇੰਤਜ਼ਾਰ ਕਰਦੀ ਇਹਨਾਂ ਨੂੰ ਵੀਡੀਓ ਸਾਥ ਜਿਹੜੇ ਨੇ ਇੱਥੇ ਕਬੱਟ ਨੇ ਜਿਹੜੇ ਕਨੈਕਟਰ ਚਲੇ ਗਏ ਤੇ ਦੋਨੋਂ ਨੂੰ ਸੂchna ਮਿਲਦੀ ਹੈ ਕਿ ਇਹ ਲੋਕ ਪਹੁੰਚ ਰਹੇ ਨੇ ਤਸਵੀਰਾਂ ਇਸ ਵਕਤ ਸੀ ਵੀਡੀਓ ਦਫਤਰ ਦੀਆਂ ਫਰੀਦਕੋਟ ਦੇ ਵਗਣਾ ਜਿੱਥੇ ਕਿ ਬਹੁਤ ਲੋਕ ਜਿਹੜੇ ਨੇ ਉੱਤੇ ਹੋਏ ਨੇ ਇਸ ਵਕਤ ਇਹ ਜਿਹੜੀ ਆਪਣਾ ਵੀਰ ਕਿਹੜਾ ਕਿਹੜਾ ਵਰਡ ਰਿਜ਼ਰਵ ਹੈ ਬੰਦੇ ਆਸਤੇ ਕਿਹੜਾ ਵਰਡ ਹੈ ਲੇਡੀ ਆਸਤੇ ਕਿਹੜਾ ਵਰਡ ਹੈ ਐਸ ਸੀ ਭਾਈਚਾਰੇਾਸਤੇ ਕਿਹੜਾ ਤੇ ਐਸ ਸੀ ਲੇਡੀਾਸਤੇ ਕਿਹੜਾ ਉਹ ਬੋਰਡਰ ਦੀ ਲਿਸਟ ਹੈਗੀ ਤਾਂ ਕੋਈ ਨਹੀਂ ਕਿੱਥੇ ਹੈ ਜੀ ਉੱਥੇ ਤਾਂ ਹੈ ਹੀ ਨਹੀਂ ਬੋਰਡਰ ਦੀ ਰਿਜ਼ਰਵੇਸ਼ਨ ਨਹੀਂ ਹੋਈ ਅਜੇ ਫੇਰ ਬ੍ਰਦਰ ਅਸੀਂ ਨਾਮਿਨੇਸ਼ਨ ਕਿਤੇ ਕਿਵੇਂ ਭਰਾਂਗੇ ਇਹ ਰਿਪੋਰਟਿੰਗ ਜੀ ਮੈਂ ਤੁਹਾਡੀ ਸਾਰੀ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਭੇਜਣੀ ਹੈ ਕਿਰਪਾ ਕਰਕੇ ਚੰਗੀ ਤਰ੍ਹਾਂ ਕਰ ਲਿਓ 27 ਤਰੀਕ 1:30 ਵਜ ਗਿਆ ਦੁਪਹਿਰ ਦਾ ਟਾਈਮ ਦੇਖ ਲਓ ਇਹਨਾਂ ਦੇ ਦਫ਼ਤਰ ਵੀ ਕਿਤੇ ਨਾ ਕਿਤੇ ਘੜੀ ਲੱਗੀ ਹੋਣੀ ਐ ਹਜੇ ਤੱਕ ਨਾ ਵੋਟਰ ਲਿਸਟਾਂ ਅਵੇਲੇਬਲ ਹੈ ਨਾ ਰੈਜ਼ਰਵੇਸ਼ਨ ਦੀਆਂ ਲਿਸਟਾਂ ਅਵੇਲੇਬਲ ਹੈ ਇੱਕ ਇੱਕ ਮਿੰਟ ਵੀਰੇ ਇੱਕ ਮਿੰਟ ਨਾ ਰੈਜ਼ਰਵੇਸ਼ਨ ਦੀਆਂ ਲਿਸਟਾਂ ਅਵੇਲੇਬਲ ਹੈ ਐਨਓਸੀਆਂ ਦੇ ਨਹੀਂ ਰਹਿ ਕਿਸੇ ਨੂੰ ਚੁੱਲਾ ਟੈਕਸ ਦੇ ਨਹੀਂ ਰਹਿ ਕਿਸੇ ਦੀ ਕੱਟ ਨਹੀਂ ਰਹਿ ਫਿਰ ਤੁਸੀਂ ਐ ਕਰੋ ਏਦੂ ਤਾਂ ਨਾਮਿਨੇਸ਼ਨ ਕਰ ਦਿਓ ਉਸਤੇ ਇੰਨਾ ਕੇਚਲ ਦੇ ਰਹੇ ਆ ਸਾਰਿਆਂ ਨੂੰ ਇਲੈਕਸ਼ਨ ਕਰਦੇ ਹਾਸਤੇ ਕਰਾ ਰਹੇ ਆ ਫਿਰ ਨੋਮੀਨੇਟ ਕਰਦੇ ਹੋ ਸਾਰਿਆਂ ਨੂੰ ਸਰਪੰਚਾਂ ਨੂੰ ਮੈਂਬਰਾਂ ਨੂੰ ਇਸ ਤਰ੍ਹਾਂ ਦਾ ਬਲੇਟੈਂਟ ਮਿਸਯੂਜ਼ ਆਫ ਪੋਲਿਟਿਕਲ ਪਾਵਰ ਮੈਂ ਤਾਂ ਅੱਜ ਤੱਕ ਨਹੀਂ ਦੇਖੀ 20 ਸਾਲ ਤੋਂ ਮੈਨੂੰ ਹੋ ਗਿਆ ਸਿਆਸਤ ਤੁਸੀਂ ਸਾਰੇ মিডিਆ ਦੇ ਹੋ ਮੈਂ ਤਾਂ ਹੀ ਤੁਹਾਨੂੰ ਇੱਥੇ ਵੀਡੀਓ ਸਾਹਿਬ ਦੇ ਦਫ਼ਤਰ ਲੈ ਕੇ ਆਇਆ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਜੀ ਪੰਚਾਇਤੀ ਇਲੈਕਸ਼ਨ ਦੀ ਨੋਮੀਨੇਸ਼ਨ ਦਾ ਪ੍ਰੋਸੈਸ ਸ਼ੁਰੂ ਹੋਇਆ ਹੋਵੇ ਤੇ ਉਹ ਵੀਡੀਓ ਦੀ ਕੁਰਸੀ ਖਾਲੀ ਕਿਉਂ ਹੈ ਜੀ ਕਿੱਥੇ ਗਈ ਵੀਡੀਓ ਸਾਹਿਬ ਦੱਸਣ ਇੱਥੇ ਬੈਠੇ ਸੀ 15 ਮਿੰਟ ਪਹਿਲਾਂ ਜਦੋਂ ਪਤਾ ਲੱਗਿਆ ਸੀ ਆਉਣਾ ਹੈ ਤੇ ਖਿਸਕ ਕੇ ਲੈ ਕੇ ਜੀ ਸਾਰਾ ਕੁਝ ਜਿਹੜੀ ਮੈਂ ਵਾਰੀ-ਵਾਰੀ ਇਹ ਪੁੱਛ ਰਿਆ ਹਾਂ ਚਲੋ ਸਾਡੇ ਨਾਲ ਪਿੰਡਾਂ ਦੇ ਬੰਦੇ ਆਏ ਆ ਨਾਮੀਨੇਸ਼ਨ ਪਰ ਕਿਹੜੇ ਅਵਾਰਡ ਦੇ ਵਿੱਚ ਨਾਮੀਨੇਸ਼ਨ ਪਰ ਹਨ ਦੱਸ ਤਾਂ ਦੇਣ ਸਾਨੂੰ ਲਿਸਟ ਦੇ ਦੇਣ ਯਾਰਾ ਸਾਰੇ ਮੁਲਾਜ਼ਮ ਹੀ ਖੜੇ ਆ ਉਹਨਾਂ ਦੇ ਪੁੱਛੋ ਇਹਨਾਂ ਨੂੰ ਕਿੱਥੇ ਹੈ ਲਿਸਟ ਹੈ ਜੀ Clarity ਦਾ ਦੇਣ ਜੀ ਮੈਂ ਤੁਸੀਂ ਵੀ ਚੁੱਪ ਖੜਿਓ ਪੁੱਛੋ ਸਵਾਲ ਪੁੱਛੋ ਇਹਨਾਂ ਨੂੰ ਹਾਂਜੀ ਸਰ ਕੀ ਕਹਿਣਾ ਤੁਹਾਡਾ ਜੀ ਇਹਨਾਂ ਬਾਰੇ ਇਹ ਸਰ ਕੋਈ ਮਤਲਬ ਇਸਟਾਮ ਕਰਾ ਜਾ ਰਹੀ ਹੋਈ ਹੈ ਕਿਸੇ ਨੇ ਸਾਹ ਕਿੱਥੇ ਨੇ ਇੱਕ ਮਰ ਜੀ ਥੱਲੇ ਪੈ ਗਏ ਆ ਬਿਲਕੁਲ ਦੇਖ ਵੀਡੀਓ ਸਾਹਿਬ ਹੈ ਹੀ ਨਹੀਂ ਆਈਡੀ نیچے ਕਰੋ ਯਾਰ ਕਿਉਂ ਨਹੀਂ ਤੇਰੇ ਸਮਾਰਤ ਸਾਹਿਬ 30 ਸੱਜੇ ਸ਼ੁਰੂ ਹੋ ਕੇ ਕੋਈ ਤਾਂ ਜੀ ਕਿਉਂ ਪਰ ਸਾਮਾ ਕਰਤਾ ਬੰਦਾ ਕੋਈ ਰੁਕੀਏ ਸਰ ਇੱਕ ਜੀ ਸਰ ਇਹਦੇ ਵਸਤੇ ਗੱਲ ਕੀਤੀ ਆ ਆਪਣਾ ਕੋਰਸ ਕਿਉਂ ਮੈਨੂੰ ਸਮਝ ਨਹੀਂ ਆ ਰਿਹਾ ਪਰ ਸਾਨੂੰ ਦੂਸਰੇ ਨੂੰ ਕਿੱਥੇ ਜੀ ਦਿਖਾ ਦਿਓ ਸਾਨੂੰ ਚਲੋ ਬੁਲਾਓ ਵੀਡੀਓ ਸਾਹਿਬ ਆਓ ਤਿੰਨ ਸਾਡੇ ਕੋਲ ਉਸੇ ਵੀ ਜੈਨੋ ਦਿਖਾ ਲਈਏ ਜਿਹੜਾ ਇਸੇ ਕਮਰੇ ਦੇ ਵਿੱਚ ਖੜੇ ਹੋਏ ਫਿਰ ਹੋਰ ਕਿਸੇ ਕਮਰੇ ਵਿੱਚ ਕੰਨੂ ਲੁੱਕ ਕੇ ਬੈਠੇ ਆਪਦੀ ਕੁਰਸੀ ਤੇ ਬਹਿ ਜਾਣਾ ਕਦੋਂ ਜਾਗ ਰਿਹਾ ਸੀ ਤਾਂ ਲੱਗ ਕੇ ਇੱਕ ਇੱਕ ਮੇਰਾ ਤੁਹਾਨੂੰ ਦਿਖਾ ਦਿੰਦੇ ਧਿਆਨ ਨਾਲ ਯਾਰ ਇਹਨਾਂ ਦੀ ਲਿਸਟਾਂ ਪਚਾ ਕੇ ਚਲੋ ਲੰਘੋ ਆਪਾਂ ਚੱਲਦੇ ਆ ਵੀਡੀਓ ਸਾਹਿਬ ਕੋਲ ਆਓ ਚਲੋ ਆਓ ਰੋ ਬਹਿਣਾ ਇੱਥੇ ਹਾਂ ਤੇ ਸਾਰੇ ਪਤਾ ਦਿਨਾ ਦਾ ਆ ਰੋ ਇੱਥੇ ਬਾਰ ਚ ਬੈਠੀ ਜੇ ਮਨਸੂ ਹੁਣ ਜੇ ਮਨ ਦਾ ਤੁਹਾਡਾ ਆ ਰੋ ਆਹ ਹੈ ਜੀ ਅੱਜੋ ਨਹੀਂ ਹੈਲੋ ਤੁਹਾਨੂੰ ਲੱਗ ਰਿਹਾ ਫੀਡ ਪਤਾ ਜੀ ਹਾਂ ਕਰਾਉਂਦਾ ਤੇਰੀ ਆਓ ਮੈਂ ਕਰਦਾ ਫ੍ਰੀ ਹੋ ਗਿਆ ਹਾਂ ਕੋਲ ਤੇ ਹੋਰ ਵੀ ਆਦੇ ਸ਼ਾਮ ਨੂੰ ਪਿਆ ਵਾਲੀ ਗੋਗੜੀਆਂ ਆਉਂਦੀਆਂ ਨੇ ਸ਼ਾਮ ਨੂੰ ਵਾਲੀਆਂ ਉਹ ਜਿਹੜਾ ਤੁਹਾਡੇ ਕੋਲੇ ਜਿਹੜਾ ਕਹਿ ਰਿਆ ਸੀ ਕਿ ਵੀਡੀਓ ਸਾਹਿਬ ਦੂਜੇ ਕਮਰੇ ਵਿੱਚ ਬੈਠੇ ਕਿੱਥੇ ਭਲਾਓ ਨਾ ਜੇ ਫਿਰ ਇੱਥੇ ਸੁਵਾ ਲਿਆ ਕਿ ਬੈਠੇ ਹੋਇਆ ਨਹੀਂ ਨਹੀਂ ਕੋਈ ਫੋਨ ਪਰ ਆਇਆ ਸੀ ਯਾਰ ਉਹ ਇੱਕ ਮੁੰਡਾ ਇੱਥੇ ਯਾਰ ਦਫ਼ਤਰ ਹੈ ਸਾਡਾ ਬੈਡਰ ਦਾ ਗੋਲੇਦਾਰ ਠੀਕ ਹੈ ਯਾਰ ਉਹ ਤਰੀ ਵੀ ਲੱਗਾ ਆਰ ਉਹ ਫੋਨ ਕਰੀਦਾ ਕੋਈ ਹੋ ਚੰਦਾ ਨੰਬਰੀ ਹੈ ਨਹੀਂ ਕਿ ਉਹ ਕਹਿੰਦੇ ਸਾਡਾ ਨੰਬਰ ਗਲਤ ਹੈ ਠੀਕ ਹੈ ਜੀ ਤੇ ਅਸੀਂ ਆਪਦੇ ਫਾਰਮ ਲੈਣੇ ਆ ਸੂਚੀ ਲੈਣੀ ਹੈ ਕੁਝ ਨਹੀਂ ਮਿਲ ਰਿਹਾ ਤੁਹਾਨੂੰ ਮੈਂਬਰੀ ਮੈਂਬਰੀ ਦੇ ਕਾਗਜ਼ ਭਰਨੇ ਆ ਅੱਜ ਭਰਨੇ ਆ ਜੀ ਕੋਸਟਲ ਉਸ ਜੇ ਕਟਾਈ ਬੈਠੇ ਆ ਠੀਕ ਹੈ ਨਾ ਸਾਨੂੰ ਕੋਈ ਵਾਰਡਾਂ ਦਾ ਪਤਾ ਜਰਨਲ ਆ ਕੇ ਰਿਜਰਵ ਬੈਕੀ ਜਾਂ ਕੁਝ ਵੀ ਨਹੀਂ ਕੋਈ ਗੱਲ ਨਹੀਂ ਹੋ ਰਹੀ ਇੱਥੇ ਆਏ ਤੁਸੀਂ ਤੁਹਾਨੂੰ ਕੋਈ ਅਫਸਰ ਮਿਲਿਆ ਨਾ ਜੀ ਨਾ ਇੱਥੇ ਇੱਕ ਇੱਕ ਅਫਸਰ ਨਜ਼ਰ ਆਇਆ ਨਾਲ ਕੋਰਤੂਲੇ ਦੇ ਉਹ ਬੈਠੇ ਸੀ ਆਰੋ ਦਾ ਜਿਹੜਾ ਨੰਬਰ ਉਹਨਾਂ ਨੇ ਲਿਸਟ ਦਿਓ ਗਲਤ ਪਾਇਆ ਹੋਇਆ ਹੈ ਉਹ ਫੋਨ ਨਹੀਂ ਚੱਕਦੇਗੇ ਇਹ ਕਰਨਾ ਕਿ ਇੱਥੇ ਕਿਹੜੇ ਲੜਕੇ ਦੇ ਬੈਠੇ ਆਂ ਮੈਂ ਇੱਕ ਮਿੰਟ ਇੱਕ ਮਿੰਟ ਉਹ ਆ ਗਿਆ ਜਿਹੜਾ ਕਹਿੰਦਾ ਸੀ ਵੀ ਜੀ ਸਾਹਿਬ ਤੁਸੀਂ ਇੱਕ ਕਮਰੇ ਵਿੱਚ ਬੱਡੇ ਪੁੱਛੋ ਪੁੱਛੋ ਕਹਿੰਦੇ ਹਾਂ ਜੀ ਬਹੁਤ ਬਹੁਤ ਜੀਤਨੀ ਵੀਡੀਓ ਦਾ ਤੇ ਜੀਤੂ ਸਾਹਿਬ ਇੱਥੇ ਬੈਠੇ ਜੀ ਤੁਹਾਨੂੰ ਜੀ ਕੰਮ ਕਰ ਰਹੇ ਹੋ ਵਿਖੇ ਹੋਣਗੇ ਸ਼ਾਇਦ ਉਹ ਦਿਖਤ ਰਹੇ ਨੀ ਗੇ ਦੇਖ ਲਓ ਯਾਰ ਜੇ ਕਹਿੰਦੇ ਜੋਗੇ ਟੇਬਲ ਟੂਪਾ ਆ ਜਾਓ ਆ ਜਾਓ ਥੋੜਾ ਨੀਵਾਂ ਰੱਖਿਓ ਆ ਜੀ ਥੋੜਾ ਜਿਹਾ ਐ ਕਰੋ ਯਾਰ ਆਹ ਮਾੜੀ ਜੀ ਟੇਬਲ ਥੱਲੇ ਕੋ ਕਰਾਓ ਕਰ ਲੈਣਾ ਨਾ ਨਾ ਆਪਾਂ ਗੱਲ ਕਰ ਲੈਣੀ ਸਰ ਨਾ ਚੇਅਰਮੈਨ ਸਾਹਿਬ ਨਾ ਤੁਹਾਡੇ ਚੇਅਰਮੈਨ ਨੂੰ ਮਰਗੀ ਦਵਾ ਦੇ ਉੱਪਰ ਰੱਖ ਕੇ ਚਲੋ ਮੰਨ ਲਈ ਕਰ ਤੋ ਤੇਰੀ ਮੈਂ ਕੋਈ ਗੱਲ ਕਰ ਰਿਹਾ ਮੈਂ ਸਰਕਾਰ ਦੀ ਸੰਗੂ ਟ੍ਰਿਸਟਾ ਦਾ ਨਹੀਂ ਅਸੀਂ ਖੜੇ ਆਏ ਹਾਂ ਕਰੋ ਗੱਲ ਤੁਸੀਂ ਫੋਨ ਲਾ ਲਓ ਰੇਂਦਰ ਸਰ ਉਹਨਾਂ ਨਾਲ ਆਪਾਂ ਗੱਲ ਕਰਦੇ ਆਂ ਅਸੀਂ ਤਾਂ 11 ਵਜੇ ਖੜੇ ਬੀਟ ਕੋ ਦੇਖਿਆ ਨਹੀਂ ਤੁਹਾਡੀ ਕਿੱਥੇ ਸੀ ਕਿਉਂ ਨਹੀਂ ਆ ਜੀ ਖੋਦ ਬੈਠੇ ਆਏ ਵੇਖਿਆ ਇਹਨਾਂ ਨੇ ਕਿਵਰ ਮੁੱਕਰੀਏ ਨੇ ਗੱਲ ਹੁੰਦਾ ਮੇਰੀ ਬੇਨਤੀ ਇਹਨੂੰ ਫੋਨ ਹੈ ਇੱਥੇ ਤੁਹਾਡੇ ਵਾਰਨਿੰਗ ਹੈ ਚੱਪੇ ਇੱਕ ਮਿੰਟ ਇੱਕ ਮਿੰਟ ਆਪਣਾ ਥੋੜੀ ਜਿਹੀ ਮਰਖੋ ਰੇਂਦਰ ਜੀ ਇੱਥੇ ਰਿਟਰਨਿੰਗ ਅਫਸਰ ਜਿਹੜਾ ਉਹਨਾਂ ਦਾ ਹੈ ਕਾਗਜ਼ ਭਰਨ ਦਾ ਸਥਾਨ ਥੋੜਾ ਵੀਡੀਓ ਦਫ਼ਤਰ ਹੈਗਾ ਨਾ ਜੀ ਹੈਗਾ ਹਾਂ ਜੀ ਕੌਣ ਹੈ ਜੀ ਉਹਨਾਂ ਦਾ ਕਿੱਥੇ ਆ ਦੱਸੋ ਜੇ ਕਾਗਜ਼ ਇੱਥੇ ਆਰ ਫਾਸ ਪੰਜਾਬ ਹੋਰੀ ਖੜੇ ਆ ਭੋਲੂ ਵਾਲੇ ਦੇ ਇਹ ਆਪਦੇ ਕਾਗਜ਼ ਭਰਨ ਆਏ ਐ ਕਿਹਦੇ ਕੋਲੇ ਭਰਨ ਜੀ ਦੱਸੋ ਕਿਹਦੇ ਕੋਲੇ ਕਾਗਜ਼ ਭਰਨ ਆਉਂਦੇ ਥਰ ਇਜ਼ ਨੋ ਆਰਓ ਹੇਅਰ ਐਂਡ ਥਿਸ ਇ ਸੁਪੋਜ਼ ਟੂ ਬੀ ਦ ਰਿਟਰਨਿੰਗ ਆਫਿਸਰਸ ਆਫਿਸ ਕੌਣ ਹੈ ਜੀ ਇੱਥੇ ਦੱਸੋ ਕਾਗਜ਼ ਕਿਹਦੇ ਕੋਲੋਂ ਭਰਨ ਦੱਸੋ ਤੁਸੀਂ মিডিਆ ਹੋ ਸ਼ਿਕਾਇਤ ਕਰਾਂਗੇ ਹੋਣਾ ਤੁਸੀਂ ਰੈਕਸ਼ਨ ਕਮਿਸ਼ਨ ਨੂੰ ਯਾਰ ਅਸੀਂ ਗੱਲ ਚ ਗੂਠਾ ਦੇ ਦਿਆਂਗੇ ਸ਼ਿਕਾਇਤਾਂ ਬਹੁਤ ਹੋਣੀਆਂ डीसी ਦਾ ਦਫਤਰ ਕਿਰਾਂ ਦੇ ਜਵਾਬ ਲਵਾਂਗੇ ਸਰਕਾਰ ਤੋਂ ਕੋਈ ਤਰੀਕਾ ਥੋੜੀ ਆ ਤੁਸੀਂ ਡੈਮੋਕਰੇਸੀ ਨੂੰ ਤੁਸੀਂ ਜਮਹੂਰੀਅਤ ਨੂੰ ਇਸ ਤਰ੍ਹਾਂ ਨਾਲ ਯਾਰ ਉਚਲ ਕੇ ਰੱਖਦੇ ਹੋ ਦੋ ਵਿੱਚ ਛੁੱਟੀਆਂ ਆ ਰਹੀਆਂ ਜੀ ਦੋ ਛੁੱਟੀਆਂ ਜੀ ਮੈਨੂੰ ਅੱਜ ਦੱਸੋ ਅੱਜ ਨਾਮਿਨੇਸ਼ਨ ਦੀ ਤਰੀਕ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਇਹ ਜਿਹੜੀ ਥੋੜੀ ਹੈ ਕਾਪੀ ਕਰਨੀ ਹੈ ਅੱਜ ਇਲੈਕਸ਼ਨ ਦੀ ਤਰੀਕ ਹੈ ਨਾਮਿਨੇਸ਼ਨਸ ਦੀ ਤਰੀਕ ਹੈ ਲਿਸਟਾਂ ਨਹੀਂ ਮਿਲੀਆਂ ਅਜੇ ਤੱਕ ਵੋਟਰ ਲਿਸਟਾਂ ਕੌਣ ਨਾਮਿਨੇਸ਼ਨ ਆ ਕੇ ਭਰੇ ਜੀ ਆਪ ਦਾ ਵੋਟ ਨੰਬਰ ਕੀ ਭਰੂਗਾ ਬੋਰਡਾਂ ਦੀ ਰੈਜ਼ਰਵੇਸ਼ਨ ਦੀ ਲਿਸਟ ਐ ਨਹੀਂ ਜਿਹੜੇ ਵਾਟ ਚਾਕੇ ਕਾਗਜ਼ ਪਰ ਆਰੋ ਦਫਤਰ ਚ ਨਹੀਂ ਬੈਠਾ ਕਿਹਦੇ ਕੋਲੇ ਆਕੇ ਕਾਗਜ਼ ਪਰ ਇਹ ਕਿੱਦੋਂ ਦਾ ਡਰਾਮਾ ਫੜਿਆ ਜੀ ਇਹਨਾਂ ਨੇ ਮੈਂ ਬਿਲਕੁਲ ਬੱਡੀ ਮਨਾ ਸਕਦਾ ਜੇ ਮੈਂ ਤੇ ਪੁੱਛਿਆ ਹੋਏ ਨਹੀਂ ਤਾਂ ਆਪ ਲੋਕ ਜਿਹੜੇ ਦੇ ਬੇਚ ਕਰ ਰਹੇ ਨੇ ਪਰ ਕੋਈ ਅਧਿਕਾਰੀ ਜਿਹੜਾ ਹੈਗਾ ਜਵਾਬ ਦੇਣ ਲਈ ਇੱਥੇ ਬੈਠੇ ਆ ਵੀਡੀਓ ਨੂੰ ਦਿਖਾਓ ਨਹੀਂ ਹੈ ਤਾਂ ਇਸ ਕੋਲ ਜਿਹੜਾ ਹੈਗਾ ਆਜੋ ਬੈਠੋ ਜੀ ਇਹਨਾਂ ਨੂੰ ਵੀਡੀਓ ਸਾਫ ਜਿਹੜੇ ਨੇ ਇੱਥੇ ਬੈਠੇ ਸੀਗੇ ਕਹਿੰਦੇ ਕਿ ਉਹ ਚਲੇ ਗਏ ਤੇ ਦੋਨੋਂ ਨੂੰ ਸੂਚਨਾ ਮਿਲਦੀ ਹੈ ਕਿ ਅਸੀਂ ਇਹਨੂੰ ਪਹੁੰਚ ਰਹੇ ਨੇ ਤਾਂ ਤਸਵੀਰਾਂ ਇਸ ਵਕਤ ਸੀ ਵੀਡੀਓ ਦਫਤਰ ਦੀਆਂ ਵੇਖ ਰਹੇ ਜਿੱਥੇ ਕਿ ਬਹੁਤ ਲੋਕ ਜਿਹੜੇ ਨੇ ਉੱਤੇ ਹੋਏ ਨੇ ਇਸ ਵਕਤ ਇਹ ਜਿਹੜੀ ਆਪਣਾ